ਐਸਐਚਓ ਜੋਧੇਵਾਲ ਦੀ ਟੀਮ ਨੂੰ ਇੱਕ ਸਫਲਤਾ ਮਿਲੀ ਹੈ। ਇਹਨਾਂ ਨੇ ਦੋ ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਨੇ ਤਕਰੀਬਨ ਕੁੱਲ ਗਿਆਰਾਂ ਵਾਰਦਾਤਾਂ ਜਿਹੜੀਆਂ ਨਾਰਥ ਸਬ ਡਿਵੀਜ਼ਨ ਦੇ ਏਰੀਆ ਦੇ ਵਿੱਚ ਕੀਤੀਆਂ ਸੀਗੀਆਂ। ਤਾਂ ਇਹਦੇ ਵੱਲੋਂ ਐਸਐਚਓ ਜੋਧੇਵਾਲ ਵੱਲੋਂ ਐਫ ਆਈ ਆਰ ਰਜਿਸਟਰ ਕੀਤੀ ਗਈ ਤੇ ਉਸ ਤੋਂ ਬਾਅਦ ਜਿਹੜੇ ਦੋ ਦੋਸ਼ੀ, ਇੱਕ ਦਾ ਨਾਮ ਜੌਨੀ, ਇੱਕ ਦਾ ਨਾਮ ਹਰਪ੍ਰੀਤ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਇਹਨਾਂ ਕੋਲੋਂ ਟੋ- ਇੱਕ ਜਿਹੜਾ ਇਹਨਾਂ ਨੇ ਮੋਟਰਸਾਈਕਲ ਚੋਰੀ ਕੀਤਾ ਸੀਗਾ, ਇੱਕ ਐਕਟਿਵਾ ਚੋਰੀ ਕੀਤੀ ਸੀਗੀ ਤੇ ਇਸ ਤੋਂ ਇਲਾਵਾ ਨੌਂ ਜਿਹੜੇ ਮੋਬਾਈਲ ਸੀਗੇ ਉਹ ਸਨੈਚ ਕੀਤੇ ਸੀਗੇ, ਉਹ ਰਿਕਵਰ ਕੀਤੇ ਨੇ। ਤੇ ਅਸੀਂ ਹੁਣ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ ਤੇ ਉਸ ਤੋਂ ਬਾਅਦ ਅੱਗੇ ਹੁਣ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ। ਜਿਹੜਾ ਦੋਸ਼ੀ ਵਿੱਚ ਜੌਨੀ ਹੈ, ਉਹਦੇ ਖਿਲਾਫ ਪਹਿਲਾਂ ਚਾਰ ਮੁਕੱਦਮੇ ਦਰਜ ਨੇ ਤੇ ਉਹ ਮਾਰਚ ਦੇ ਮਹੀਨੇ ਵਿੱਚ ਹੀ ਜੇਲ੍ਹ ਵਿੱਚੋਂ ਬੇਲ ਹੋ ਕੇ ਬਾਹਰ ਆਇਆ ਹੈ। ਜਿਹੜਾ ਦੂਜਾ ਦੋਸ਼ੀ ਹੈ ਹਰਪ੍ਰੀਤ ਸਿੰਘ, ਉਹਦੇ ਖਿਲਾਫ ਇੱਕ ਪਹਿਲਾ ਪਰਚਾ ਦਰਜ ਹੈ ਸਨੈਚਿੰਗ ਦਾ ਤੇ ਉਹ ਵੀ ਮਾਰਚ ਦੇ ਮਹੀਨੇ ਦੇ ਵਿੱਚ ਜਿਹੜਾ ਜੇਲ੍ਹ ਦੇ ਵਿੱਚੋਂ ਬੇਲ ਆਊਟ ਹੋ ਕੇ ਬਾਹਰ ਆਇਆ।
ਕਿਸ ਇਲਾਕੇ ਦੇ ਆ, ਨਾਰਥ ਕਿਸ ਇਲਾਕੇ ਦੇ?
ਇਹ ਦੋਨੋਂ ਜੀ ਇੱਕ ਪਿੰਡ ਕਾਸਾਬਾਦ ਦਾ ਰਹਿਣ ਵਾਲਾ, ਇੱਕ ਨੂਰਵਾਲਾ ਰੋਡ ਦਾ ਰਹਿਣ ਵਾਲਾ ਹੈ।
ਤੇ ਪਾਰਟਿਕੂਲਰ ਉਹੀ ਉਸ ਇਲਾਕੇ ਦੀ ਆ ਵਾਰ ਸਨੈਚਿੰਗ ਵਗੈਰਾ?
ਬਿਲਕੁਲ, ਇਹ ਜਿਹੜਾ ਨਾਰਥ ਸਬ ਡਿਵੀਜ਼ਨ ਦਾ ਆਪਾਂ ਕਹਿ ਸਕਦੇ ਹਾਂ ਜੋਧੇਵਾਲ, ਸਲੇਮ ਟਾਬਰੀ, ਦਰੇਸੀ, ਇਹ ਏਰੀਆ ਜਿਹੜਾ ਇਹ ਐਕਟਿਵ ਸੀਗੇ। ਇਹ ਵਹੀਕਲ ਚੋਰੀ ਵੀ ਕਰਦੇ ਸੀਗੇ, ਜਿਵੇਂ ਕਿ ਮੋਟਰਸਾਈਕਲ ਚੋਰੀ ਕੀਤਾ, ਐਕਟਿਵਾ ਚੋਰੀ ਕੀਤੇ ਤੇ ਫਿਰ ਇਹੀ ਚੋਰੀਸ਼ੁਦਾ ਜਿਹੜੇ ਵਹੀਕਲ ਸੀਗੇ ਇਹਨਾਂ ਦੇ ਉੱਪਰ ਅ, ਬੈਠ ਕੇ ਜਾ ਕੇ ਤੇ ਸਨੈਚਿੰਗ ਕਰਦੇ ਸੀਗੇ। ਤੇ ਸਨੈਚਿੰਗ ਵਾਲੇ ਅਸੀਂ ਨੌਂ ਮੋਬਾਈਲ ਫੋਨ ਜਿਹੜੇ ਆ ਉਹ ਵੀ ਰਿਕਵਰ ਕੀਤੇ ਨੇ।
ਨਸ਼ੇ ਕੋਈ
ਉਹ ਹੁਣ ਅਸੀਂ ਪੁਲਿਸ ਰਿਮਾਂਡ ਲੈ ਕੇ ਅੱਗੇ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਤੇ ਅਗਰ ਕੁਝ ਨਸ਼ੇ ਵਾਲਾ ਹੋਇਆ ਤਾਂ ਉਹ ਕਾਰਵਾਈ ਕਰਦੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ।
ਸਰ, ਜਿਹੜੇ ਜ਼ਮਾਨਤ ਤੇ ਆਏ ਨੇ, ਪਹਿਲੇ ਵੀ ਚੋਰੀ ਕਰਕੇ ਕਟਾਈ ਗਏ ਸੀ ਜੇਲ੍ਹ 'ਚ ਕਿ ਹੋਰ
ਬਿਲਕੁਲ, ਆਲਰੇਡੀ ਇਹਨਾਂ ਤੇ ਚੋਰੀ ਤੇ ਸਨੈਚਿੰਗ ਦੇ ਪਰਚੇ ਜਿਹੜੇ ਨੇ ਉਹ ਸਾਰੇ ਚੋਰੀ ਤੇ ਸਨੈਚਿੰਗ ਦੇ ਪਰਚੇ ਹੀ ਪਹਿਲਾਂ ਦਰਜ ਨੇ।
ਸਰ, ਆਪਣੇ ਜਿਹੜਾ ਇਲਾਕੇ ਦੇ ਵਿੱਚ ਕੀ ਮੈਸੇਜ ਦੇਣਾ ਚਾਹ ਰਹੇ ਹੋ ਵੀ ਜਿਹੜੇ ਜਿਹੜੇ ਵਾਰਦਾਤਾਂ ਦੇ ਅੰਦਰ ਵਾਧੇ ਸੀਗੇ ਉਹਨਾਂ ਵਾਸਤੇ?
ਇਹ ਜਿੰਨੀਆਂ ਵੀ ਦੇਖੋ ਜੀ ਕੋਈ ਸਨੈਚਿੰਗ ਹੁੰਦੀ ਹੈ, ਅਸੀਂ ਉਹਨੂੰ ਟਰੇਸ ਕਰ ਰਹੇ ਹਾਂ। ਵੱਧ ਤੋਂ ਵੱਧ ਜਿਹੜੀ ਰਿਕਵਰੀ ਹੈ ਹੋ ਰਹੀ ਹੈ ਤੇ ਕੋਈ ਵੀ ਜਿਹੜੀ ਸਨੈਚਿੰਗ ਜਾਂ ਕੋਈ ਚੋਰੀ ਹੈ ਜਾਂ ਕੋਈ ਹੋਰ ਕੋਈ ਵਾਰਦਾਤ ਹੈ, ਕੋਈ ਵੀ ਕ੍ਰਾਈਮ ਹੈ, ਉਹਨੂੰ ਅਸੀਂ ਟਰੇਸ ਕਰਾਂਗੇ ਤੇ ਜਿਹੜਾ ਦੋਸ਼ੀ ਹੈ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਹੈ ਸਜ਼ਾ ਦਿਲਾਵਾਂਗੇ।
ਸਰ, ਇਕੱਤੀ ਮਈ ਦਾ ਲਾਸਟ ਡੈਡਲਾਈਨ ਦਿੱਤੀ ਹੈ ਡੀਜੀਪੀ ਗੌਰਵ ਯਾਦਵ ਜੀ ਨੇ ਆਪਣੇ ਇਲਾਕੇ ਹਰ ਸੀਪੀਸੀ ਔਰ ਐਸਐਸਪੀ ਨੂੰ ਆਪਣੇ ਇਲਾਕੇ ਦੇ ਵਿੱਚ ਆਪਣੇ ਅਹ, ਨਸ਼ੇ ਵਾਸਤੇ। ਕੀ ਲੱਗ ਰਿਹਾ ਕਿ ਅਗਰ ਬਸਤੀ ਜੋਧੇਵਾਲ ਗੱਲ ਕੀਤੀ ਜਾਵੇ, ਨੌਰਥ ਦਾ ਗੱਲ ਕੀਤੀ ਜਾਵੇ, ਤਾਂ ਕੁਝ ਇਲਾਕੇ ਉਹਦਾ ਗੈਸ ਦਾ ਇਲਾਕਾ ਕਾਫੀ ਨਸ਼ੇ ਦੀ ਹਜੇ ਵੀ ਗੱਲਬਾਤ ਚੱਲ ਰਹੀ, ਲੱਗ ਰਿਹਾ ਵੀ ਪੂਰੀ ਹੁਣ ਐਕਸ਼ਨ ਮੋਡ 'ਚ ਹੈ ਪੰਜਾਬ ਪੁਲਿਸ, ਖਾਸ ਲੁਧਿਆਣਾ ਪੁਲਿਸ?
ਜੋ ਦੇਖੋ ਸਾਨੂੰ ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਸੀਪੀ ਸਰ ਦੀ ਇੰਸਟਰਕਸ਼ਨਸ ਨੇ, ਉਹਦੇ ਤਹਿਤ ਅਸੀਂ ਜਿਹੜੀ ਕਾਰਵਾਈ ਜਿਹੜੀ ਸਾਡੀ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦਾ ਚੱਲ ਰਿਹਾ ਤੇ ਉਹਦੇ ਤਹਿਤ ਅਸੀਂ ਜਿਹੜੀ ਹੈ ਪੂਰੀ ਕਾਰਵਾਈ ਕਰ ਰਹੇ ਹਾਂ। ਬਹੁਤ ਅ, ਅਸੀਂ ਜਿਹੜੀ ਆਲਮੋਸਟ ਡੇਲੀ ਸਾਡੀ ਐਨਡੀਪੀਐਸ ਦੀ ਐਫ ਆਈ ਆਰ ਰਜਿਸਟਰ ਹੋ ਰਹੀਆਂ ਨੇ। ਜਿਹੜੇ ਕੋਈ ਅੱਗੇ ਸਪਲਾਇਰਸ ਨੇ ਉਹਨਾਂ ਦੇ ਖਿਲਾਫ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਕੋਈ ਸਾਨੂੰ ਲੱਗਦਾ ਸਿਰਫ ਡਰੱਗ ਐਡਿਕਟ ਹੈ, ਉਹ ਸਪਲਾਇਰ ਨਹੀਂ ਹੈ, ਤੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ N D P S section sixty four A ਦੇ ਤਹਿਤ ਜਿਹੜਾ ਅਸੀਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਉਹਨਾਂ ਨੂੰ ਜਮ੍ਹਾਂ ਕਰਾ ਰਹੇ ਹਾਂ। ਤੇ ਜਿਹੜਾ ਸਾਡਾ ਇਸ ਤੋਂ ਇਲਾਵਾ ਅਸੀਂ ਪਬਲਿਕ ਆਊਟਰੀਚ ਪ੍ਰੋਗਰਾਮਸ ਹੈ ਜਿਹੜੇ, ਉਹ ਵੀ ਕਾਉਂਸਲਿੰਗ ਹੈ, ਉਹ ਵੀ ਕਰ ਰਹੇ ਹਾਂ। ਤੇ ਜੋ ਸਰ ਪੰਜਾਬ ਸਰਕਾਰ ਨੇ ਤੇ ਮਾਨਯੋਗ ਡੀਜੀਪੀ ਸਾਹਿਬ ਨੇ ਡੈਡਲਾਈਨ ਦਿੱਤੀ ਹੈ ਤੇ ਸਾਨੂੰ ਉਮੀਦ ਹੈ ਕਿ ਅਸੀਂ ਉਹ 'ਤੇ ਖਰੇ ਉਤਰਾਂਗੇ ਤੇ ਵੱਧ ਤੋਂ ਵੱਧ ਪੂਰੀ ਆਪਣੀ ਤਨਦੇਹੀ ਨਾਲ ਕੋਸ਼ਿਸ਼ ਕਰਕੇ ਨਸ਼ੇ ਨੂੰ ਪੰ- ਪੰਜਾਬ ਚੋਂ ਨਸ਼ੇ ਨੂੰ ਖਤਮ ਕਰਨ ਦੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ।
ਟਾਈਮ ਹੈ ਵੀ ਬਿਲਕੁਲ ਸਫੀਸ਼ੀਐਂਟ ਟਾਈਮ ਹੈ, ਇੱਕ ਮਹੀਨਾ ਦਸ ਤਿੰਨ ਚਾਰ ਦਿਨ ਦਾ ਬੈਨੀਫਿਟ ਹੈ ਵੀ ਮਿਲ ਸਕਦਾ ਆਪਣਾ ਪੰਜਾਬ ਨੂੰ ਕਾਫੀ ਰਿਕਵਰੀ ਹੋ ਸਕਦੀ ਹੈ ਨਸ਼ਾ ਤਸਕਰ।
ਨਹੀਂ, ਬਿਲਕੁਲ ਜੀ, ਸਾਡੇ ਲੋਕਾਂ ਦੀ ਨਾਲ ਸਪੋਰਟ ਦੇ ਨਾਲ ਅਗਰ ਲੋਕ ਪੂਰੀ ਤਰੀਕੇ ਨਾਲ ਸਪੋਰਟ ਕਰਨਗੇ ਤਾਂ ਬਿਲਕੁਲ ਜਿਹੜਾ ਹੈ ਕੋਈ ਵੀ ਕੰਮ ਆਪਾਂ ਇਹ ਨਹੀਂ ਕਹਿ ਸਕਦੇ ਕਿ ਨਹੀਂ ਹੋ ਸਕਦਾ, ਤੇ ਜੇ ਲੋਕਾਂ ਦੀ, ਮੀਡੀਆ ਦੀ ਸਪੋਰਟ ਹੋਏਗੀ ਤਾਂ ਅਸੀਂ ਬਿਲਕੁਲ ਇਹਨੂੰ ਜਿਹੜਾ ਹੈ ਕਰਾਂਗੇ।
ਇਸ ਤਰ੍ਹਾਂ ਚਾਹੀਦਾ।